ਧੰਨ ਵਾਹਿਗੁਰੂ ਜੀਓ। ਕਬੀਰ ਪਾਲ ਸਮੂਹਾ ਸਰਵਰ ਭਰਾ, ਪੀ ਨਾ ਸਕੈ ਕੋਈ ਨੀਰ। ਭਾਗ ਵੱਡੇ ਤੈਂ ਪਾਇਓ, ਤੂੰ ਭਰ ਭਰ ਪੀਓ ਕਬੀਰ। ਕਬੀਰ ਪ੍ਰਭਾਤੇ ਤਾਰੇ ਖਿਸੈ, ਤਿਉ ਇਹੋ ਖਿਸੈ ਸਰੀਰ। ਏ ਦੋਏ ਅੱਖਰ ਨਾ ਖਿਸੈ, ਸੋ ਗਹਿ ਰਹਿਓ ਕਬੀਰ। ਏ ਦੋਏ ਅੱਖਰ ਨਾ ਖਿਸੈ, ਸੋ ਗਹਿ ਰਹਿਓ ਕਬੀਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰੀਬ ਨਵਾਜ ਸੱਚੇ ਸਤਿਗੁਰੂ ਜੀ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਹਜ਼ੂਰ, ਸਤਿਗੁਰਾਂ ਦੇ ਦਰਬਾਰ ਵਿੱਚ ਸਜ ਬੈਠੀ ਗੁਰੂ ਸਵਾਰੀ ਸਾਧ ਸੰਗਤ ਜੀਓ, ਅਕਾਲ ਪੁਰਖ ਵਾਹਿਗੁਰੂ ਜੀ ਨੇ ਅਪਾਰ ਬਖਸ਼ਿਸ਼ ਕਿਰਪਾ ਕੀਤੀ ਹੈ। ਆਪਾਂ ਸਭਨਾਂ ਨੂੰ ਸਤ ਸੰਗਤ ਰੂਪ ਵਿੱਚ ਗੁਰੂ ਕੀ ਪਾਵਨ ਬਾਣੀ ਨਾਲ ਸਾਂਝ ਬਣਾਉਣ ਦਾ ਉੱਤਮ ਸਮਾਂ ਪ੍ਰਾਪਤ ਹੋਇਆ ਹੈ। ਸਤਿਗੁਰੂ ਮਹਾਰਾਜ ਦੀ ਅੰਮ੍ਰਿਤਮਈ ਬਾਣੀ ਦੇ ਪਾਠ ਅਤੇ kirtan ਗੁਰੂ ਸਵਾਰਿਆਂ ਪਾਸੋਂ ਆਪ ਜੀ ਨੇ ਬੜੇ ਹੀ ਪਿਆਰ ਸਤਿਕਾਰ ਸਹਿਤ ਸਰਵਣ ਕੀਤੇ ਨੇ। ਭਗਤ ਕਬੀਰ ਸਾਹਿਬ ਜੀ ਮਹਾਰਾਜ ਦੀ ਅੰਮ੍ਰਿਤਮਈ ਬਾਣੀ ਤਿਨਾਂ ਦੇ ਪਾਵਨ ਸ਼ਲੋਕਾਂ ਦੀ ਲੜੀਵਾਰ ਵਿਚਾਰ ਸਤਿਗੁਰਾਂ ਦੀ ਬਖਸ਼ਿਸ਼ ਕੀਤੀ ਹੋਈ ਸਮਰੱਥਾ ਮੁਤਾਬਕ ਆਪਾਂ ਰੋਜ਼ਾਨਾ ਦੇ ਇਹਨਾਂ ਦੀਵਾਨਾਂ ਵਿੱਚ ਕਰਨ ਦਾ ਯਤਨ ਕਰਦੇ ਹਾਂ।
ਸੋ ਆਪ ਜੀ ਨੇ ਅਗਲੇਰੇ ਦੋ ਸ਼ਲੋਕਾਂ ਦਾ ਪਾਠ ਸਰਵਣ ਕੀਤਾ ਹੈ। ਹੁਣ ਤੱਕ ਇੱਕ ਸੌ ਉਣਹੱਤਰ ਸ਼ਲੋਕ ਜਿਹੜੇ ਹਨ ਉਹ ਆਪਾਂ ਵਿਚਾਰਨ ਦਾ ਯਤਨ ਕੀਤਾ ਹੈ, ਕਿਉਂਕਿ ਸ਼ਲੋਕਾਂ ਦੇ ਵਿੱਚ ਇੱਕ ਆਪਣਾ ਪ੍ਰਕਰਨ ਹੈ, ਸੰਦਰਭ ਹੈ, ਕੰਟੈਕਸਟ ਦੇ ਵਿੱਚ ਹਰ ਇੱਕ ਸ਼ਲੋਕ ਦੀ ਰਚਨਾ ਭਗਤ ਜੀ ਮਹਾਰਾਜ ਨੇ ਕੀਤੀ ਹੈ। ਇਹ ਠੀਕ ਹੈ ਕਿ ਕਿਸੇ ਭਾਵ ਨੂੰ ਸਮਝਣ ਲਈ ਜਾਂ ਇਉਂ ਕਹਿ ਲਓ ਕਿਸੇ ਵਿਚਾਰ ਦਾ ਹਵਾਲਾ ਦੇਣ ਵਾਸਤੇ ਆਪਾਂ ਕਈ ਵਾਰ ਬਾਣੀ ਦੀ ਕੋਈ ਪੰਕਤੀ, ਕੋਈ ਸ਼ਬਦ, ਕੋਈ ਸ਼ਲੋਕ ਬੋਲਦੇ ਹਾਂ ਜਾਂ ਲਿਖਦੇ ਹਾਂ। ਕਈ ਵਾਰ ਤਾਂ ਅੱਧੀ ਪੰਕਤੀ ਵੀ ਆਪਾਂ ਪੜ੍ਹਦੇ ਹਾਂ ਕਿਸੇ ਵਿਚਾਰ ਦਾ ਪ੍ਰਭਾਵ ਦੇਣ ਲਈ, ਸਤਿਗੁਰੂ ਦੀ ਪਾਵਨ ਬਾਣੀ ਦੇ ਵਿੱਚੋਂ ਹਵਾਲਾ ਦੇਣ ਲਈ। ਪ੍ਰਮਾਣ ਇਸ ਨੂੰ ਕਿਹਾ ਜਾਂਦਾ ਹੈ, ਪ੍ਰਮਾਣ ਪੇਸ਼ ਕਰਨਾ ਭਾਵ ਸਤਿਗੁਰੂ ਦੀ ਬਾਣੀ ਦੀ ਮੋਹਰ ਦੇ ਨਾਲ ਕੋਈ ਬਚਨ ਕਹਿਣਾ। ਪਰ ਜੇਕਰ ਜਿਹੜੀ ਗੱਲ ਕਹੀ ਜਾ ਰਹੀ ਹੈ, ਜੇ ਸੱਚਮੁੱਚ ਹੀ ਸਤਿਗੁਰੂ ਦੀ ਬਾਣੀ ਦੀ ਕਿਸੇ ਪੰਕਤੀ ਦਾ ਉਹੋ ਹੀ ਮਤਲਬ ਨਿਕਲਦਾ ਹੈ, ਫਿਰ ਤਾਂ ਉਹ ਪ੍ਰਮਾਣ ਸਹੀ ਹੈ। ਤੇ ਜੇ ਸ਼ਬਦ ਦੇ, ਸ਼ਲੋਕ ਦੇ ਜਾਂ ਪੰਕਤੀ ਦੇ ਸੰਦਰਭ ਨੂੰ ਨਾ ਸਮਝ ਕੇ ਆਪਣੀ ਮਰਜ਼ੀ ਨਾਲ ਅੱਧੀ ਪੰਕਤੀ ਨੂੰ ਚੁੱਕ ਕੇ ਜੇ ਪ੍ਰਮਾਣ ਦੇ ਤੌਰ ਤੇ ਵਰਤਿਆ ਜਾਂਦਾ ਹੈ, ਤੇ ਫਿਰ ਇਹ ਕੋਈ ਬਹੁਤੀ ਸਿਆਣਪ ਵਾਲੀ ਗੱਲ ਨਹੀਂ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੇ, ਕਿਉਂਕਿ ਹਰ ਇੱਕ ਪੰਕਤੀ ਦਾ ਆਪਣਾ ਇੱਕ ਸੰਦਰਭ ਹੈ, ਜੇ ਉਸ ਦੇ ਭਾਵ ਨੂੰ ਸਮਝੇ ਬਿਨਾਂ ਵੀ ਇਹ ਗੱਲ ਜਿੱਥੇ ਮਹਾਰਾਜ ਨੇ ਕਹੀ ਹੈ ਉੱਥੇ ਕੀ ਵਿਚਾਰ ਪੇਸ਼ ਕੀਤਾ ਹੈ, ਕਿਉਂਕਿ ਸਧਾਰਨ ਗੱਲਬਾਤ ਵਿੱਚ ਵੀ ਜਦੋਂ ਅਸੀਂ ਕਿਸੇ ਦੀ ਥੋੜ੍ਹੀ ਜਿਹੀ ਗੱਲ ਨੂੰ ਲੈ ਲਈਏ ਤੇ ਬਾਕੀ ਛੱਡ ਦਈਏ, ਤੇ ਉਹ ਫਿਰ ਆਪਣੀ ਸਫਾਈ ਪੇਸ਼ ਕਰਦਾ ਵੀ ਮੈਂ ਇਹ ਗੱਲ ਇਵੇਂ ਨਹੀਂ ਕਹੀ, ਮੈਂ ਸਾਰੀ ਗੱਲ ਤਾਂ ਇਵੇਂ ਆਖੀ ਹੈ, ਤੁਸਾਂ ਮੇਰੀ ਅੱਧੀ ਗੱਲ ਨੂੰ ਜਾਂ ਇੱਕ ਸ਼ਬਦ ਨੂੰ ਫੜ ਲਿਆ, ਮੇਰੀ ਪੂਰੀ ਗੱਲ ਨੂੰ ਸਮਝਣ ਦਾ ਯਤਨ ਕਰੋ, ਮੈਂ ਕੀ ਕਹਿਣਾ ਚਾਹੁੰਦਾ ਹਾਂ। ਤੋ ਕਈ ਵਾਰ ਧਰਮ ਗ੍ਰੰਥਾਂ ਨਾਲ ਵੀ ਇਵੇਂ ਹੀ ਹੁੰਦਾ ਹੈ, ਆਪਣੇ ਆਪਣੇ ਭਾਵ ਦੇ ਆਪਣੀ ਆਪਣੀ ਮਰਜ਼ੀ ਦੇ ਨਾਲ ਕਈ ਵਾਰ ਇੱਕੇ ਹੀ ਧਰਮ ਗ੍ਰੰਥ ਨੂੰ ਪੜ੍ਹਨ ਵਾਲੇ ਲੋਕ ਲਫ਼ਜ਼ ਚੁਣ ਲੈਂਦੇ ਨੇ, ਉਹਨਾਂ ਦਾ ਹਵਾਲਾ ਪੇਸ਼ ਕਰ ਦਿੰਦੇ ਨੇ, ਪੂਰੇ ਸੰਦਰਭ ਨੂੰ ਸਮਝਣ ਦਾ ਯਤਨ ਨਹੀਂ ਕਰਦੇ। ਸੋ ਜਿਸ ਵੇਲੇ ਅਸੀਂ ਕਿਸੇ ਬਾਣੀ ਨੂੰ ਲੜੀਵਾਰ ਵਿਚਾਰਦੇ ਹਾਂ ਤਾਂ ਉਸ ਦਾ ਭਾਵ ਇਹੀ ਹੁੰਦਾ ਹੈ ਕਿ ਅਸੀਂ ਉਸ ਬਾਣੀ ਦੇ ਸ਼ਬਦ ਦੇ, ਪੰਕਤੀਆਂ ਦੇ ਪੂਰਨ ਸੰਦਰਭ ਨੂੰ ਸਮਝ ਸਕੀਏ ਕਿ ਮਹਾਰਾਜ ਨੇ ਇਹ ਬਚਨ ਕਿਸ ਕੰਟੈਕਸਟ ਵਿੱਚ ਆਖੇ ਹਨ।
ਸੋ ਇਸ ਤੋਂ ਪਹਿਲਾਂ ਆਪਾਂ ਜਿਹੜੇ ਸ਼ਲੋਕ ਵਿਚਾਰੇ ਨੇ, ਸੰਖੇਪ ਰੂਪ ਵਿੱਚ ਉਹਨਾਂ ਨੂੰ, ਉਹਨਾਂ ਦੇ ਸੰਦਰਭ ਨੂੰ ਸਮਝੀਏ। ਭਗਤ ਜੀ ਮਹਾਰਾਜ ਨੇ ਸੰਸਾਰ ਦੇ ਸਮਾਜ ਦੇ ਲੋਕਾਂ ਨੂੰ ਤ੍ਰਿਸ਼ਨਾ ਦੇ ਅਧੀਨ, ਲੋਭ ਤੇ ਹਿਰਸ ਦੇ ਅਧੀਨ ਵਿਚਰਦਿਆਂ ਹੋਇਆਂ ਵੇਖਿਆ। ਇਹ ਮਨੁੱਖ ਦੀ ਸੁਰਤ ਨੂੰ ਲੱਗੇ ਹੋਏ ਰੋਗ ਨੇ, ਇਹਨਾਂ ਦਾ ਪਸਾਰਾ ਸਾਰੇ ਪਾਸੇ ਹੀ ਹੈ। ਆਪਾਂ ਸਾਰੇ ਹੀ ਇਸ ਵਿੱਚ ਗਰਸੇ ਹੋਏ ਹਾਂ। ਹਿਰਸ ਹੈ, ਤ੍ਰਿਸ਼ਨਾ ਹੈ, ਲੋਭ ਹੈ, ਮੋਹ ਹੈ, ਪਕੜ ਹੈ। ਫਿਰ ਇਹਦੇ ਵਿੱਚੋਂ ਹੀ ਇਹ ਖਿਆਲ ਉਪਜਦਾ ਹੈ, ਮਨ ਦੇ ਅੰਦਰ ਇਹ ਉਤੇਜਨਾ ਪੈਦਾ ਹੁੰਦੀ ਹੈ ਵੀ ਜੋ ਦੂਜੇ ਕੋਲ ਹੈ ਉਹ ਵੀ ਮੇਰੇ ਕੋਲ ਹੋਣਾ ਚਾਹੀਦਾ ਹੈ। ਇਸ ਭਾਵਨਾ ਦੇ ਅਧੀਨ ਵਿਚਰਦਿਆਂ ਹੋਇਆਂ ਹੀ ਮਨੁੱਖ ਫਿਰ ਖੋਹਾ ਖਿੰਜੀ, ਬੇਈਮਾਨੀ, ਝੂਠ, ਕਰਪਸ਼ਨ, ਜੋ ਕੁਝ ਵੀ ਉਹਦੇ ਕੋਲੋਂ ਬਣ ਸਕਦਾ ਹੈ ਸਭ ਕੁਝ ਕਰਦਾ ਹੈ। ਇੱਥੋਂ ਹੀ ਮਨੁੱਖ ਮਨੁੱਖ ਦੇ ਨਾਲ ਧਰੋਹ ਵੀ ਕਰਦਾ ਹੈ, ਵੈਰ ਵੀ ਕਰਦਾ ਹੈ। ਇਹ ਸਾਰੀਆਂ ਚੀਜ਼ਾਂ ਵਿੱਚ ਆ ਜਾਂਦੀਆਂ ਨੇ, ਕਿਉਂਕਿ ਜੇ ਇਹ ਰਾਹ ਚੁਣ ਲਿਆ ਜਾਏ ਤੇ ਉੱਥੇ ਫਿਰ ਸਾਰਾ ਕੁਝ ਤੁਹਾਡੇ ਰਸਤੇ 'ਚ ਆਉਣਾ ਹੀ ਆਉਣਾ ਹੈ। ਤ੍ਰਿਸ਼ਨਾ ਦੀ ਪੂਰਤੀ, ਲੋਭ ਦੀ ਪੂਰਤੀ ਉਵੇਂ ਹੋ ਹੀ ਨਹੀਂ ਸਕਦੀ ਜੇ ਉਸ ਵਿੱਚ ਬੇਈਮਾਨੀ ਦੇ ਕਦਮ ਨਾ ਪੁੱਟੇ ਜਾਣ, ਝੂਠ ਨਾ ਹੋਵੇ, ਪਾਪ ਨਾ ਹੋਵੇ, ਪਰਾਇਆ ਹੱਕ ਨਾ ਹੋਵੇ, ਸਾਜ਼ਿਸ਼ ਨਾ ਹੋਵੇ। ਇਹ ਸਾਰੀਆਂ ਚੀਜ਼ਾਂ ਫਿਰ ਵਿੱਚ ਆਉਂਦੀਆਂ ਹੀ ਆਉਂਦੀਆਂ ਨੇ। ਜਿੱਥੇ ਵੀ ਇਹ ਚੀਜ਼ਾਂ ਹੋਣਗੀਆਂ ਉੱਥੇ ਇਹ ਸਾਰਾ ਕੁਝ, ਇਹ ਔਗਣ ਵਿੱਚ ਆਉਣੇ ਹੀ ਆਉਣੇ ਨੇ। ਫਿਰ ਕਬੀਰ ਜੀ ਮਹਾਰਾਜ ਨੇ ਅਜਿਹੀ ਬਿਰਤੀ ਧਾਰਨ ਕਰਨ ਵਾਲੇ ਮਨੁੱਖਾਂ ਨੂੰ ਜਾਂ ਇਸ ਬਿਰਤੀ ਦੇ ਮੁਕਾਬਲੇ ਤੇ ਆਖਿਆ ਵੀ ਇਹ ਵੀ ਇੱਕ ਕਿਸਮ ਦਾ ਭਿਖਾਰੀ ਪੁਣਾ ਹੀ ਹੈ, ਅੰਦਰੋਂ ਤਰਸੇਵਾਂ ਰੱਖਣਾ ਕਿਸੇ ਚੀਜ਼ ਲਈ। ਸੋ ਇਹਨਾਂ ਭਾਵਾਂ ਦੀ ਵਿਆਖਿਆ ਪਿਛਲੇ ਸ਼ਲੋਕਾਂ ਵਿੱਚ ਹੋਈ ਹੈ। ਆਪ ਜੀ ਨੇ ਅਗਲੇਰਾ ਸ਼ਲੋਕ ਸਰਵਣ ਕੀਤਾ ਹੈ। ਇਸ ਦੇ ਵਿੱਚ ਕਬੀਰ ਜੀ ਮਹਾਰਾਜ ਕਹਿੰਦੇ ਇੱਕ ਸਰੋਵਰ ਹੈ, ਕੰਢਿਆਂ ਤੱਕ ਨਕਾ ਨੱਕ ਭਰਿਆ ਹੋਇਆ ਹੈ। ਕਬੀਰ ਪਾਲ ਸਮੂਹਾ, ਪਾਲ ਦਾ ਮਤਲਬ ਹੁੰਦਾ ਕੰਢੇ, ਕੰਢਿਆਂ ਤੱਕ, ਸਮੂਹਾ ਮੂੰਹ ਤੱਕ, ਨੱਕੋ ਨੱਕ ਭਰਿਆ ਹੋਇਆ ਸਰੋਵਰ ਹੈ ਜਲ ਦਾ, ਪਾਣੀ ਦਾ। ਪਰ ਫਿਰ ਵੀ ਕਿਸੇ ਕੋਲੋਂ ਉਹ ਪਾਣੀ ਪੀਤਾ ਨਹੀਂ ਜਾ ਰਿਹਾ। ਪਾਣੀ ਥੋੜ੍ਹਾ ਹੋਵੇ ਤੇ ਕਿਹਾ ਜਾ ਸਕਦਾ ਵੀ ਪਾਣੀ ਥੋੜ੍ਹਾ ਹੈ, ਡੂੰਘਾ ਹੈ, ਕੱਢਣਾ ਔਖਾ ਹੋ ਗਿਆ, ਪਾਣੀ ਦੀ ਕਿੱਲਤ ਹੈ, ਵਸਤੂ ਹੈ ਨਹੀਂ। ਸਰੋਵਰ ਨੱਕਾ ਨੱਕ ਭਰਿਆ ਹੋਵੇ, ਉਛਲ ਰਿਹਾ ਹੋਵੇ ਪਾਣੀ ਦੇ ਨਾਲ, ਤੇ ਫਿਰ ਵੀ ਕੋਈ ਉਹਦੇ ਚੋਂ ਪਾਣੀ ਨਾ ਪੀ ਸਕੇ ਤੇ ਲੋਕ ਪਿਆਸੇ ਹੀ ਉਹਦੇ ਆਲੇ ਦੁਆਲੇ ਖੜੇ ਰਹਿਣ, ਇਹ ਅਚੰਭੇ ਵਾਲੀ ਖੇਡ ਹੈ। ਸਰੋਵਰ ਕਿਹਨੂੰ ਕਿਹਾ? ਹਿਰਦੇ ਨੂੰ।
ਜਲ ਕੀ ਹੈ? ਪਰਮੇਸ਼ਰ ਵਾਹਿਗੁਰੂ ਦਾ ਵਾਸਾ। ਹਿਰਦੇ ਵਿੱਚ ਪਰਮੇਸ਼ਰ ਵਾਹਿਗੁਰੂ ਦੀ ਜੋਤ ਹੈ। ਰੱਬੀ ਗੁਣ ਸਾਡੇ ਅੰਦਰ ਹਨ। ਹਰ ਉਹ ਵਸਤੂ ਸਾਡੇ ਅੰਦਰ, ਜਿਸ ਨੂੰ ਸਾਹਿਬ ਗੁਰੂ ਨਾਨਕ ਮਹਾਰਾਜ ਆਪਣੀ ਬਾਣੀ 'ਚ ਇਉਂ ਕਹਿੰਦੇ ਨੇ, ਜਿਸ ਜਲ ਨਿਧ ਕਾਰਨ ਤੁਮ ਜਾਗੇ ਆਏ, ਸੋ ਅੰਮ੍ਰਿਤ ਗੁਰ ਪਾਹੀ ਜੀਓ, ਛੋਡੋ ਵੇਸ ਭੇਖ ਚਤੁਰਾਈ, ਦੁਬਦਾ ਇਹ ਫਲ ਨਾਹੀ ਜੀਓ। ਮਨ ਰੇ ਥਿਰ ਰਹੋ ਮਤ ਕਤ ਜਾਹੀ ਜੀਓ, ਬਾਹਰ ਢੂੰਡਤ ਬਹੁਤ ਦੁੱਖ ਪਾਵੈਂ, ਘਰ ਅੰਮ੍ਰਿਤ ਘਟ ਮਾਹੀ ਜੀਓ। ਕਹਿੰਦੇ ਨੇ ਉਹ ਨਾਮ ਅੰਮ੍ਰਿਤ ਤੇਰੇ ਹਿਰਦੇ 'ਚ ਹੈ, ਹਰ ਵਸਤੂ ਤੇਰੇ ਹਿਰਦੇ ਵਿੱਚ ਹੈ। ਖੁਸ਼ੀ ਮਾਣਨਾ ਚਾਹੁੰਦਾ ਹੈ, ਆਪਣੇ ਹਿਰਦੇ 'ਚੋਂ ਖੋਜ। ਸੁੱਖ ਮਾਣਨਾ ਚਾਹੁੰਦਾ ਹੈ, ਆਪਣੇ ਹਿਰਦੇ ਵੱਲ ਪਰਤ। ਸਬਰ ਵਾਲਾ ਜੀਵਨ ਜੀਣਾ ਚਾਹੁੰਦਾ ਹੈ, ਆਪਣੇ ਹਿਰਦੇ 'ਚੋਂ ਹੀ ਪਾਏਗਾ। ਇਹ ਚੀਜ਼ਾਂ ਬਾਹਰੋਂ ਕਿਤੋਂ ਨਹੀਂ ਮਿਲਣਗੀਆਂ, ਕੋਈ ਪੈਕੇਜ, ਕੋਈ ਦੁਕਾਨ ਨਹੀਂ ਹੈ ਇਸ ਦੀ, ਕਿਸੇ ਦੇ ਕੋਲ ਨਹੀਂ ਹਨ ਵੀ ਤੈਨੂੰ ਉਧਾਰੀਆਂ ਦੇ ਦੇਵੇ। ਕਿ ਤੈਨੂੰ ਆਪਣੇ ਹਿਰਦੇ ਦੀ ਖੋਜ ਕਰਕੇ, ਯਾਨੀ ਸੈਲਫ ਟੀਚ ਕਰਕੇ, ਆਪਣੇ ਆਪ ਨੂੰ ਸਿਖਾ ਕੇ, ਪੜ੍ਹਾ ਕੇ, ਆਪਣੇ ਆਪ ਨੂੰ ਉਹਦਾ ਅਭਿਆਸ ਕਰਕੇ, ਸੈਲਫ ਪ੍ਰੈਕਟਿਸ ਦੇ ਨਾਲ ਆਉਣਗੀਆਂ। ਜੇ ਤੂੰ ਸਬਰ ਕਮਾਇਆ ਨਹੀਂ ਤੇ ਮੌਕੇ ਤੇ ਬਾਹਰੋਂ ਕਿਤੇ ਨਹੀਂ ਮਿਲਣਾ। ਜੇ ਤੂੰ ਅੰਦਰ ਦਾ ਸੁੱਖ ਮਾਣਨ ਦਾ ਅਭਿਆਸ ਨਹੀਂ ਕੀਤਾ ਤੇ ਇਹ ਕਿਤਿਓਂ ਨਹੀਂ ਲੱਭਣਾ। ਭਾਵੇਂ ਤੂੰ ਸਾਰਾ ਜਹਾਨ ਫਿਰਿਆ, ਸਾਰੀ ਦੁਨੀਆ ਦੇ ਧਰਮ ਅਸਥਾਨਾਂ ਤੇ ਵੀ ਜਾਇਆ, ਤੂੰ ਉਵੇਂ ਦਾ ਉਵੇਂ ਹੀ ਰਹੇਗਾ, ਕਿਉਂਕਿ ਕਮਾਉਣਾ ਤੇ ਤੂੰ ਉਹ ਹੈ ਜੋ ਤੇਰੇ ਅੰਦਰ ਹੈ, ਜੀਣਾ ਤੇ ਤੂੰ ਉਹਨੂੰ ਹੈ। ਜੋ ਤੂੰ ਆਪਣੇ ਅੰਦਰ ਰੱਖਿਆ ਹੋਇਆ ਹੈ, ਕੰਮ ਉਸ ਚੀਜ਼ ਨੇ ਆਉਣਾ ਹੈ, ਬਾਹਰ ਦੀ ਕੋਈ ਵਸਤੂ ਤੇਰੇ ਕੰਮ ਨਹੀਂ ਆਏਗੀ। ਇਸ ਵਾਸਤੇ ਇਹ ਤਾਂ ਤੂੰ ਭੁੱਲ ਜਾ ਵੀ ਬਾਹਰੋਂ ਕਿਤਿਓਂ ਕੋਈ ਚੀਜ਼ ਲੱਭਣ ਵਾਲੀ ਹੈ, ਇਹ ਤਾਂ ਨਹੀਂ ਲੱਭਣੀ। ਬਾਹਰ ਢੂੰਡਤ ਬਹੁਤ ਦੁੱਖ ਪਾਵੇਂ, ਘਰ ਅੰਮ੍ਰਿਤ ਘਟ ਮਾਹੀ ਜੀਓ। ਸੋ ਇਹ ਨਿਰਣਾ ਤੇ ਮਹਾਰਾਜ ਨੇ ਕਰ ਦਿੱਤਾ ਵੀ ਇਹ ਨਾਮ ਅੰਮ੍ਰਿਤ ਤੈਨੂੰ ਅੰਦਰੋਂ ਹੀ ਪ੍ਰਾਪਤ ਹੋਏਗਾ, ਤੇਰੇ ਹਿਰਦੇ ਚੋਂ। ਯਾਨੀ ਇਹ ਸੈਲਫ ਅਭਿਆਸ ਹੈ, ਸੈਲਫ ਪ੍ਰੈਕਟਿਸ ਹੈ, ਔਰ ਇਹ ਤੈਨੂੰ ਆਪਣੇ ਨਿੱਜ ਦੇ ਉੱਤੇ ਕਰਨੀ ਪੈਣੀ ਹੈ, ਖੁਦ ਕਰਨੀ ਪੈਣੀ ਹੈ, ਤੇਰੀ ਜਗ੍ਹਾ ਕੋਈ ਦੂਜਾ ਨਹੀਂ ਕਰ ਸਕਦਾ। ਸੋ ਦੂਜੀ ਚੀਜ਼ ਵੀ ਇਸ ਦੀ ਕਮਾਈ ਜਿਹੜੀ ਹੈ ਉਹ ਸਤਿਗੁਰੂ ਸ਼ਬਦ ਦੇ ਅਭਿਆਸ ਨਾਲ ਹੋਣੀ ਹੈ, ਨਾ ਤੇ ਵਿਖਾਵੇ ਨਾਲ ਇਹਨੇ ਹਾਸਲ ਹੋਣਾ ਹੈ, ਨਾ ਕਿਸੇ ਖਾਸ ਲਿਬਾਸ ਨਾਲ ਇਹਨੇ ਹਾਸਲ ਹੋਣਾ ਹੈ। ਉਹ ਲਿਬਾਸ ਬਾਹਰ ਦੇ ਨਿਯਮ ਹੋ ਸਕਦੇ ਨੇ, ਪਰ ਨਾਮ ਅੰਮ੍ਰਿਤ ਨਾਲ ਉਹਦਾ ਕੋਈ ਸੰਬੰਧ ਨਹੀਂ ਹੈ।
ਜੇ ਤੂੰ ਆਖੇ ਨਾ ਵੀ ਖਾਸ ਲਿਬਾਸ ਨਾਲ ਜਾਂ ਵਿਖਾਵਾ ਕਰਕੇ ਜਾਂ ਕੋਈ ਖਾਸ ਚੀਜ਼ਾਂ ਸਰੀਰ ਤੇ ਧਾਰਨ, ਉਹ ਕਿਸੇ ਬਾਹਰੀ ਮਜ਼ਹਬ ਦਾ ਨਿਯਮ ਹੋ ਸਕਦਾ ਹੈ, ਉਹ ਬਾਹਰੀ ਤੌਰ ਦੇ ਉੱਤੇ ਕਿਸੇ ਜਥੇਬੰਦੀ ਦਾ ਨਿਯਮ ਹੋ ਸਕਦਾ ਹੈ, ਉਹਦਾ ਰੱਬ ਦੇ ਮਿਲਾਪ ਨਾਲ ਕੋਈ ਸਿੱਧਾ ਤਾਲੁਕ ਜਾਂ ਸੰਬੰਧ ਨਹੀਂ ਹੈ। ਇਸ ਤਰ੍ਹਾਂ ਤਾਂ ਫਿਰ ਕੋਈ ਵੀ ਖਾਸ ਲਿਬਾਸ ਪਹਿਨਣ ਵਾਲਾ, ਕੋਈ ਭੇਖ ਪਹਿਨਣ ਵਾਲਾ, ਉਹ ਤਾਂ ਫਿਰ ਸਾਰੇ ਰੱਬ ਨੂੰ ਮਿਲ ਜਾਣੇ ਚਾਹੀਦੇ ਨੇ, ਜੇ ਕਮਾਈ ਦੀ ਲੋੜ ਨਹੀਂ ਤਾਂ, ਅਭਿਆਸ ਦੀ ਲੋੜ ਨਹੀਂ ਤਾਂ। ਸੋ ਹਰ ਕੋਈ ਦਾਅਵਾ ਇਹੀ ਕਰੇਗਾ। ਪਰ ਮਹਾਰਾਜ ਨੇ ਕਿਹਾ ਛੋਡੋ ਵੇਸ ਭੇਖ ਚਤੁਰਾਈ। ਕਰਮਕਾਂਡ ਕੋਈ ਕੰਮ ਨਹੀਂ ਆਉਣ ਵਾਲਾ। ਬਾਹਰੀ ਗਿਣਤੀਆਂ ਦੇ ਫਿਜ਼ੀਕਲੀ ਜੋ ਅਸੀਂ ਕਰਮਕਾਂਡ ਮਿਥੇ ਹੋਏ ਜਿਹੜੇ ਕਰਮ ਕਰਦੇ ਹਾਂ, ਜਿਨ੍ਹਾਂ ਕਰਮਾਂ ਨਾਲ ਅਸੀਂ ਧਾਰਨਾ ਜੋੜੀ ਹੋਈ ਵੀ ਆਹ ਕਰਮ ਕਰਨ ਵਾਲਾ ਫਲ ਮਿਲਦਾ ਹੈ, ਆਹ ਕਰਮ ਕਰਨ ਨਾ ਕੀਤਾ ਜਾਏ ਤੇ ਆਹ, ਉਸ ਧਾਰਨਾਵਾਂ ਦੇ ਬੱਧੇ ਹੋਏ ਜਿਹੜੇ ਕਰਮਕਾਂਡ ਨੇ, ਦੁਬਿਧਾ ਇਹ ਫਲ ਨਾਹੀ ਜੀਉ। ਸਾਹਿਬ ਸਤਿਗੁਰੂ ਮਹਾਰਾਜ ਨੇ ਉਸ ਨੂੰ ਕਿਹਾ ਵੀ ਉਹ ਨਾਮ ਅੰਮ੍ਰਿਤ ਤੇਰੇ ਹਿਰਦੇ ਵਿੱਚ ਹੈ, ਥੋੜਾ ਨਹੀਂ ਹੈ, ਭਰਪੂਰ ਹੈ। ਜਿਨ੍ਹਾਂ ਨੇ ਵੀ ਪਾਇਆ ਆਪਣੇ ਅੰਦਰੋਂ ਪਾਇਆ। ਬਾਹਰ ਢੂੰਡਤ ਢੂੰਡਣ ਤੇ ਛੂਟ ਪਰੇ, ਗੁਰ ਘਰ ਹੀ ਮਾਹੇ ਦਿਖਾਇਆ ਥਾ। ਭਗਤ ਜੀ ਮਹਾਰਾਜ ਦਾ ਸ਼ਬਦ ਪੜ੍ਹੀਏ, ਉਹ ਲਿਖਦੇ ਹਨ ਕਾਇਓ ਦੇਵਾ, ਕਹਿੰਦੇ ਖੁਦ ਨੂੰ ਖੋਜਣਾ ਹੀ ਦੇਵਤੇ ਦੀ ਪੂਜਾ ਕਰਨਾ ਹੈ। ਲੋਕਾਂ ਨੇ ਬਾਹਰ ਦੇਵਤੇ ਆਪਣੇ ਆਪਣੇ ਮਿੱਥੇ ਨੇ, ਇੱਕ ਦੇਵਤੇ ਨੂੰ ਮੰਨਣ ਵਾਲੇ ਦੀ ਦੂਜੇ ਦੇਵਤੇ ਨੂੰ ਮੰਨਣ ਵਾਲੇ ਨਾਲ ਰਾਸ ਵੀ ਨਹੀਂ ਰਲਦੀ, ਵੈਰ ਵੀ ਵੱਧਦਾ ਹੈ। ਉਹ ਕਹਿੰਦਾ ਮੇਰਾ ਦੇਵਤਾ ਤਾਕਤਵਰ ਹੈ, ਦੂਜਾ ਕਹਿੰਦਾ ਮੇਰਾ ਦੇ ਦੇਵਤਾ ਤਾਕਤਵਰ, ਧੜੇ ਬਣ ਗਏ। ਜਿੰਨੇ ਭਗਵਾਨ ਹੋਣਗੇ ਓਨੇ ਧੜੇ ਵੀ ਹੋਣਗੇ। ਕਹਿੰਦੇ ਨੇ ਖੁਦ ਨੂੰ, ਨਿਜ ਨੂੰ ਪੜਤਾਲਣਾ ਹੀ ਦੇਵਤੇ ਦੀ ਪੂਜਾ ਹੈ। ਕਾਇਓ ਦੇਵਲ, ਜਿੱਥੇ ਦੇਵਤੇ ਦੀ ਮੂਰਤੀ ਸਥਾਪਿਤ ਹੋਵੇ ਉਹਨੂੰ ਦੇਵਾਲੈ ਕਹਿੰਦੇ ਨੇ, ਦੇਵ ਸਥਲ, ਦੇਵ ਸਥਾਨ, ਮੰਦਰ। ਨਿਜ ਨੂੰ ਪੜਤਾਲਣਾ ਹੀ ਮੰਦਰ ਵਿੱਚ ਜਾਣਾ ਹੈ। ਅਸਲ ਧਰਮ ਸਥਾਨ ਹੀ ਇਹੀ ਹੈ। ਕਾਇਓ ਦੇਵਾ ਕਾਇਓ ਦੇਵਲ ਕਾਇਓ ਜੰਗਮ ਜਾਤੀ। ਜੰਗਮ ਲੋਕ ਤੀਰਥਾਂ ਦੇ ਉੱਤੇ ਜਾਂਦੇ ਨੇ ਯਾਤਰੀ ਬਣ ਕੇ। ਕਹਿੰਦੇ ਨਿਜ ਨੂੰ ਖੋਜਣਾ ਹੀ ਤੀਰਥ ਯਾਤਰੀ ਬਣਨਾ ਹੈ। ਬਾਹਰ ਦੇ ਤੀਰਥਾਂ ਤੇ ਤਾਂ ਦੇਹੀ ਧੋਤੀ ਜਾ ਸਕਦੀ ਹੈ, ਹੋਰ ਕੁਝ ਨਹੀਂ।
ਉੱਥੇ ਤੇ ਅਵਸਥਾ ਇੱਕ ਭਉ ਲੱਥੀ ਨਾਤਿਆਂ ਦੋਏ ਭਾ ਚੜੀ ਅਸੋਰ, ਸਾਧ ਭਲੇ ਅਣਨਾਤਿਆਂ ਚੋਰ ਸੇ ਚੋਰਾ ਚੋਰ। ਤੋ ਸਾਹਿਬ ਸਤਿਗੁਰੂ ਮਹਾਰਾਜ ਨੇ ਫਰਮਾਇਆ, ਕਾਇਓ ਧੂਪ ਦੀਪ ਨਹੀਂ ਬੇਦਾ। ਫਿਰ ਉਹਨਾਂ ਦੇਵਤਿਆਂ ਜਾਂ ਕਿਸੇ ਵੀ ਆਪਣੇ ਇਸ਼ਟ ਦੀ ਲੋਕਾਂ ਨੇ ਇੱਕ ਨਿਯਮ ਮਰਿਆਦਾ ਬਣਾ ਲਈ ਵੀ ਇਸ ਤਰ੍ਹਾਂ ਆਹ ਸਮਗਰੀਆਂ ਲਿਆਓ ਤੇ ਇਹਨਾਂ ਸਮਗਰੀਆਂ ਨਾਲ ਹੀ ਦੇਵਤਾ, ਰੱਬ, ਭਗਵਾਨ ਜਾਂ ਸਾਡਾ ਇਸ਼ਟ ਖੁਸ਼ ਹੁੰਦਾ ਹੈ। ਫਿਰ ਉਹਦੇ ਉੱਤੇ ਬੜੇ ਉਲਝਣਾਂ ਨੇ, ਬਹੁਤ ਕੁਝ ਹੈ ਆਪਣਾ ਵੱਖਰਾ ਵੱਖਰਾ। ਕੋਈ ਦੇਵਤਾ ਸ਼ਰਾਬ ਨਾਲ ਸੰਤੁਸ਼ਟ ਹੋ ਜਾਂਦਾ, ਕੋਈ ਨਾਰੀਆਂ ਨਾਲ ਹੋ ਜਾਂਦਾ, ਕੋਈ ਖੀਰ ਨਾਲ ਹੀ ਹੋ ਜਾਂਦਾ, ਕੋਈ ਦੁੱਧ ਨਾਲ ਹੋ ਜਾਂਦਾ। ਬੜੇ ਝਗੜੇ ਨੇ, ਬਹੁਤ ਕੁਝ ਹੈ। ਯਾਨੀ ਜਿੰਨੀਆਂ ਥਾਵਾਂ 'ਤੇ ਤੁਸੀਂ ਜਾਓਗੇ ਉਹਨਾਂ ਦਾ ਵੱਖਰਾ ਵੱਖਰਾ ਹੀ ਹਿਸਾਬ ਹੋਏਗਾ। ਕਹਿਣਗੇ ਸਾਰੇ ਇਹ ਵੀ ਭਗਵਾਨ ਤਾਂ ਇੱਕ ਹੀ ਹੈ ਜੀ, ਪਰ ਇੱਕ ਨਾ ਬੰਦਿਆਂ ਦੇ ਰਾਹੀਂ ਭਗਵਾਨ ਸ਼ਰਾਬ ਪੀਂਦਾ ਤੇ ਦੂਜੇ ਬੰਦਿਆਂ ਦੇ ਰਾਹੀਂ ਭਗਵਾਨ ਖੀਰ ਖਾਂਦਾ ਹੈ। ਜੇ ਭਗਵਾਨ ਇੱਕ ਹੈ ਤੇ ਉਹ ਖੀਰ ਵਾਲਿਆਂ ਦੇ ਰਾਹੀਂ ਸ਼ਰਾਬ ਕਿਉਂ ਨਹੀਂ ਪੀਂਦਾ ਤੇ ਸ਼ਰਾਬ ਵਾਲਿਆਂ ਦੇ ਰਾਹੀਂ ਖੀਰ ਕਿਉਂ ਨਹੀਂ ਖਾਂਦਾ? ਕਿਉਂਕਿ ਉਹਨਾਂ ਦੀ ਮਾਨਤਾ ਹੈ, ਭਗਵਾਨ ਦੀ ਮਾਨਤਾ ਨਹੀਂ। ਭਗਵਾਨ ਦਾ ਤੇ ਨਾਂ ਵਰਤਿਆ ਜਾਂਦਾ ਹੈ, ਕੋਈ ਉਹਨਾਂ ਦੀ ਚੋਇਸ ਹੈ, ਉਹਨਾਂ ਦੀ ਖੋਜ ਹੈ, ਉਹਨਾਂ ਦੀ ਪੜਤਾਲ ਹੈ, ਉਹਨਾਂ ਦਾ ਮੰਨਣਾ ਹੈ। ਉਹ ਆਪਣੇ ਵਿਸ਼ਵਾਸ ਨੂੰ ਭਗਵਾਨ ਨਾਲ ਜੋੜਦੇ ਨੇ ਵੀ ਅਸੀਂ ਇਹ ਚਾਹੁੰਦੇ ਹਾਂ, ਇਸ ਕਰਕੇ ਭਗਵਾਨ ਵੀ ਇਹ ਚਾਹੁੰਦਾ ਹੈ। ਧਾਰਮਿਕ ਇਤਿਹਾਸ ਨੂੰ ਪੜ੍ਹ ਕੇ ਵੇਖੋਗੇ ਤਾਂ ਬਹੁਤ ਵੱਡੇ ਵੱਡੇ ਉਹ ਪੱਧਰ ਲੋਕਾਂ ਨੇ ਭਗਵਾਨ ਦੇ ਨਾਂ ਦੇ ਉੱਤੇ ਜੋੜੇ, ਰੱਬ ਦੇ ਨਾਂ ਦੇ ਉੱਤੇ ਜੋੜੇ, ਇਸ਼ਟ ਦੇ ਨਾਂ ਦੇ ਉੱਤੇ ਜੋੜੇ, ਆਪਣੇ ਦੇਵਤੇ ਜਾਂ ਜਿਹਨੂੰ ਵੀ ਉਹ ਮੰਨਦੇ ਨੇ ਉਹਦੇ ਨਾਂ ਉੱਤੇ ਜੋੜੇ। ਉਹ ਖਿਆਲ ਉਹਨਾਂ ਦਾ ਆਪਣਾ ਹੁੰਦਾ, ਨਾ ਉਹਦਾ ਵਰਤ। ਕਹਿੰਦੇ ਜੀ ਉਹ ਖੁਸ਼ ਇਸ ਤਰ੍ਹਾਂ ਹੁੰਦਾ ਜੇ ਤੁਸੀਂ ਇਸ ਤਰ੍ਹਾਂ ਕਰੋ ਤਾਂ ਵੀ ਨਾ ਤਾਂ ਉਹਨੇ ਤੁਹਾਨੂੰ ਲਿਖ ਕੇ ਦਿੱਤਾ ਹੈ, ਨਾ ਉਹਨੇ ਉਸ ਪਰਟੀਕੂਲਰ ਖਾਸ ਬੰਦੇ ਨੂੰ ਹੀ ਇਕੱਲੇ ਨੂੰ ਦੱਸਿਆ ਵੀ ਮੈਂ ਐਵੇਂ, ਉਹ ਇਕੱਲਾ ਕਿਵੇਂ ਸਾਰਾ ਕੁਝ ਚਲਾਈ ਜਾਂਦਾ ਹੈ। ਜਾਂ ਤਾਂ ਉਹ ਬਾਕੀਆਂ ਨੂੰ ਵੀ ਦੱਸੇ ਕੂਕ ਕੇ ਵੀ ਭਾਈ ਮੈਂ ਤਾਂ ਇਸ ਤਰ੍ਹਾਂ ਖੁਸ਼ ਹੁੰਦਾ ਜੇ ਆਹ ਕੰਮ ਕਰਿਆ ਕਰੋ, ਉਹਨੂੰ ਇਕੱਲੇ ਨੂੰ ਕਿਵੇਂ ਦੱਸਿਆ? ਪਰ ਲੋਕ ਮੰਨ ਰਹੇ ਨੇ, ਉਸ ਇਕੱਲੇ ਦੀ ਗੱਲ ਮੰਨ ਮੰਨ ਕੇ ਤੁਰੇ ਜਾ ਰਹੇ ਨੇ। ਭੁਲੇਖਾ ਇਹ ਹੈ ਵੀ ਇਹਨੂੰ ਜ਼ਿਆਦਾ ਪਤਾ ਹੈ ਭਗਵਾਨ ਬਾਰੇ, ਇਹਨੂੰ ਦੇਵਤੇ ਨੇ ਦੱਸਿਆ ਹੋਣਾ ਵੀ ਮੈਂ ਇਵੇਂ ਖੁਸ਼ ਹੁੰਨਾ। ਸੋ ਇਹ ਜਿਹੜੀ ਚੀਜ਼ ਹੈ ਸਤਿਗੁਰੂ ਮਹਾਰਾਜ ਨੇ ਇਹਨੂੰ ਕਿਉਂ ਕਾਇਓ ਧੂਪ ਦੀਪ ਨਹੀਂ ਬੇਦਾ, ਕਾਇਓ ਪੂਜੋ ਪਾਤੀ, ਕਾਇਆ ਬਹੁ ਖੰਡ ਖੋਜਤੇ ਨਵ ਨਿਧ ਪਾਈ, ਨਾ ਕਛ ਆਇਬੋ ਨਾ ਕਛ ਜਾਇਬੋ, RAM ਕੀ ਦੁਹਾਈ ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ, ਪੀਪਾ ਪ੍ਰਣਵੈ ਪਰਮ ਤਤ ਹੈ ਸਤਿਗੁਰ ਹੋਏ ਲਖਾਵੈ। ਜਿਸ ਹਸਤੀ ਦਾ ਵਾਸਾ ਸਾਰੇ ਬ੍ਰਹਮੰਡ ਵਿੱਚ ਹੈ ਉਹ ਮੇਰੇ ਹਿਰਦੇ ਵਿੱਚ ਵੀ ਹੈ। ਜੋ ਖੋਜੇਗਾ ਸੋ ਪਾਏਗਾ, ਜੋ ਨਹੀਂ ਖੋਜੇਗਾ ਨਹੀਂ ਪਾਏਗਾ। ਇਹ ਤਾਂ ਖੋਜ ਹੈ।
ਇਹਨੂੰ ਤਾਂ ਤਲਾਸ਼ਣਾ ਹੈ, ਇਹ ਤਾਂ ਆਪੇ ਦੀ ਗਹਿਰਾਈ ਵਿੱਚ ਉਤਰੇ ਬਿਨਾਂ ਹਾਸਲ ਨਹੀਂ ਹੋਣਾ। ਸੋ ਭਗਤ ਜੀ ਮਹਾਰਾਜ ਕਹਿੰਦੇ ਨੇ, ਕਬੀਰ ਪਾਲ ਸਮੂਹਾ ਸਰਵਰ ਭਰਾ, ਪੀ ਨਾ ਸਕੈ ਕੋਈ ਨੀਰ। ਲੋਕਾਂ ਦਾ ਧਿਆਨ ਕਿਉਂਕਿ ਬਾਹਰ ਮੁਖੀ ਹੈ, ਪਦਾਰਥ ਵੱਲ ਹੈ, ਤ੍ਰਿਸ਼ਨਾ ਵਿੱਚ ਹੈ, ਹਿਰਸ ਵਿੱਚ ਹੈ, ਵਾਸ਼ਨਾ ਵਿੱਚ ਹੈ, ਦਵੈਸ਼ ਵਿੱਚ ਹੈ, ਵਿਖਾਵਿਆਂ ਵਿੱਚ ਹੈ, ਕਰਮ ਕਾਂਡਾਂ ਵਿੱਚ ਹੈ। ਇਸ ਕਰਕੇ ਉਹ ਇਸ ਭਰੇ ਹੋਏ ਨੱਕਾ ਨੱਕ ਸਰੋਵਰ ਚੋਂ ਇੱਕ ਬੂੰਦ ਵੀ ਨਹੀਂ ਪੀ ਸਕਦੇ। ਉਹ ਅੰਤਰਮੁਖੀ ਹੁੰਦੇ ਹੀ ਨਹੀਂ, ਆਪਣੇ ਆਪ ਨੂੰ ਜਾਣਨ ਦਾ ਯਤਨ ਹੀ ਨਹੀਂ, ਆਪਣੇ ਆਪ ਨੂੰ ਨਹੀਂ ਪਛਾਣਦੇ। ਭਾਗ ਵੱਡੇ ਤੈਂ ਪਾਇਓ। ਕਬੀਰ ਜੀ ਕਹਿੰਦੇ ਨੇ, ਪਰ ਹੇ ਕਬੀਰ, ਲੋਕਾਂ ਦੀ ਇਹ ਹਾਲਤ ਹੈ, ਪਰ ਤੇਰੇ ਤੇ ਵੱਡੇ ਭਾਗ ਨੇ, ਤੈਨੂੰ ਰੱਬ ਨੇ ਉਹ ਸੁਰਤ ਦੇ ਦਿੱਤੀ ਏ ਵੀ ਤੂੰ ਉਹਨਾਂ ਦੀ ਦੌੜ ਵਿੱਚ ਨਹੀਂ ਪਿਆ। ਤੂੰ ਭਰ ਭਰ ਪੀਓ ਕਬੀਰ, ਤੂੰ ਪਿਆਲੇ ਭਰ ਭਰ ਕੇ ਇਸ ਨਾਮ ਅੰਮ੍ਰਿਤ ਦੇ ਪੀ, ਤੂੰ ਆਨੰਦ ਲੈ। ਪਰ ਲੋਕਾਂ ਨੂੰ ਵੇਖ ਕੇ ਤਾਂ ਇਹੀ ਕਿਹਾ ਜਾ ਸਕਦਾ ਵੀ ਇਹ ਵਿਚਾਰੇ ਨੇ, ਬਪੁੜੇ ਨੇ। ਤਰਸਯੋਗ ਹਾਲਤ ਹੈ ਵੀ ਘਰ ਹੁੰਦਾ ਹੈ ਧਨ ਜੱਗ ਭੁੱਖਾ ਮੁਆ, ਵਸਤੂ ਕੋਲ ਹੋਵੇ ਤੇ ਮਨੁੱਖ ਉਹਦੀ ਪਛਾਣ ਨਾ ਕਰ ਸਕੇ। ਛੱਜੂ ਨਾਮ ਦੇ ਇੱਕ ਵਿਅਕਤੀ ਦਾ ਜ਼ਿਕਰ ਆਉਂਦਾ ਹੈ। ਉਹ ਗ੍ਰਸਤੀ ਸੀ, ਪਰਿਵਾਰ ਵਾਲਾ ਸੀ ਤੇ ਸੰਨਿਆਸੀ। ਪਿੰਡ ਦੇ ਬਾਹਰ-ਬਾਹਰ ਆਏ ਤੇ ਉਹਨਾਂ ਦੇ ਕੋਲ ਬਹਿਣ ਖਲੋਣ ਹੋ ਗਿਆ। ਸ਼ਰਧਾ ਭਾਵਨਾ ਵਾਲਾ ਬੰਦਾ ਸੇਵਾ ਕਰਦਾ ਸੀ। ਉਹਨਾਂ ਦੀ ਬਹਿਣੀ ਬਹਿ ਕੇ ਉਹਨਾਂ ਨੇ ਹੌਲੀ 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 ਖੁਰਾਕ ਦੇਣੀ, ਡੋਜ਼ ਦੇਣੀ ਸ਼ੁਰੂ ਕੀਤੀ ਵੀ ਤੂੰ ਸੰਨਿਆਸੀ ਕਿਉਂ ਨਹੀਂ ਬਣਦਾ, ਤੇਰੇ ਅੰਦਰ ਇੰਨੀ ਜਗਿਆਸਾ ਹੈ ਰੱਬ ਦੇ ਰਾਹ ਤੇ ਤੁਰਨ ਦੀ, ਰੱਬ ਨੂੰ ਮਿਲਣ ਦੀ, ਇਹ ਸਾਰਾ ਕੁਝ, ਤੂੰ ਇੰਨੀ ਕਮਾਈ ਵਾਲਾ ਬੰਦਾ ਹੈ, ਸੇਵਾ ਭਾਵ ਵਾਲਾ ਬੰਦਾ ਹੈ, ਸੰਨਿਆਸੀ ਬਣ, ਕਿਹੜੇ ਜੰਜਾਲ 'ਚ ਫਸਿਆ। ਡਬਲ ਮਾਈਂਡਡ ਹੋ ਗਿਆ। ਪ੍ਰਭਾਵ ਉਹਨਾਂ ਦਾ ਬੇਬਹਾ ਕਬੂਲ ਕਰ ਲਿਆ। ਮਨ ਚ ਆਇਆ ਵੀ ਸੰਨਿਆਸੀ ਬਣ ਜਾਣਾ ਚਾਹੀਦਾ, ਪਰ ਜਦੋਂ ਘਰ ਆਉਂਦਾ, ਜ਼ਿੰਮੇਵਾਰੀਆਂ ਪੈਂਦੀਆਂ, ਪਰਿਵਾਰ ਨੂੰ ਵੇਂਹਦਾ, ਫਿਰ ਖਿਆਲ ਬਦਲ ਜਾਂਦਾ, ਫਿਰ ਕਨਫਿਊਜ਼ ਹੋ ਜਾਂਦਾ ਵੀ ਕੀ ਕਰਾਂ, ਇਹਨਾਂ ਨੂੰ ਇਸ ਤਰ੍ਹਾਂ ਛੱਡ ਕੇ ਵੀ ਨਹੀਂ ਜਾ ਸਕਦਾ, ਸੰਨਿਆਸ ਵੀ ਲੈਣਾ ਜ਼ਰੂਰੀ ਹੈ। ਇਹ ਉਲਝਣ ਵਿੱਚ ਫਸਿਆ। ਅਖੀਰ ਉਹਨਾਂ ਨੇ ਇੱਕ ਡੈਡਲਾਈਨ ਦੇ ਦਿੱਤੀ ਵੀ ਕੱਲ੍ਹ ਤੱਕ ਸਾਨੂੰ ਦੱਸ ਦਈਂ ਵੀ ਤੂੰ ਤੁਰਨਾ ਕਿ ਨਹੀਂ ਤੁਰਨਾ। ਦੁਚਿੱਤੀ ਹੋਰ ਸਿਖਰ ਤੇ ਪਹੁੰਚ ਗਈ ਵੀ ਅੱਗੇ ਤਾਂ ਖੁੱਲ੍ਹਾ ਸਮਾਂ ਸੀ ਵੀ ਸੋਚਦੇ ਰਹਿੰਦੇ, ਅੱਧੇ ਇੱਧਰ ਅੱਧੇ ਉੱਧਰ ਲਟਕਦੇ ਰਹਿੰਦੇ, ਹੁਣ ਤਾਂ ਬਿਲਕੁਲ ਇੱਕ ਲਾਈਨ ਖਿੱਚੀ ਗਈ, ਸਮਾਂ ਮਿਲ ਗਿਆ ਵੀ ਕੱਲ੍ਹ ਤੱਕ ਤੂੰ ਦੱਸਣਾ ਵੀ ਤੁਰਨਾ ਕਿ ਨਹੀਂ ਤੁਰਨਾ। ਸੰਨਿਆਸੀਆਂ ਨੂੰ ਵੀ ਨਹੀਂ ਛੱਡ ਸਕਦਾ।
ਜਿਉਂ-ਜਿਉਂ ਸਮਾਂ ਨੇੜੇ ਆਉਂਦਾ ਨਾ, ਜਦੋਂ ਇਹੋ ਜਿਹੀ ਅਵਸਥਾ ਮਨ ਦੀ ਬਣੇ, ਇਹ ਮਨੋਵਿਗਿਆਨਕ ਕਾਰਨ ਬਣਦੇ ਨੇ, ਜਿਉਂ-ਜਿਉਂ ਟਾਈਮ ਨੇੜੇ ਆਉਂਦਾ ਜਾਂਦਾ ਨਾ, ਤੁਹਾਡੀ ਬੇਚੈਨੀ ਵੱਧਦੀ ਜਾਂਦੀ। ਨਿਰਣਾ ਨਹੀਂ ਜੇ ਹੋ ਪਾ ਰਿਹਾ ਤੇ ਬੇਚੈਨੀ ਸਿਖਰ ਤੇ ਪਹੁੰਚ ਜਾਂਦੀ। ਭੁੱਖ ਨਹੀਂ ਲੱਗਦੀ, ਨੀਂਦ ਨਹੀਂ ਆਉਂਦੀ, ਟਿਕਾ ਨਹੀਂ ਆਉਂਦਾ, ਬੜੀ ਅਸਥਿਰ ਅਵਸਥਾ। ਇੰਨਾ ਦੁਬਿਧਾ ਦੇ ਵਿੱਚ ਵੀ ਸੋਚੀ ਜਾਂਦਾ ਹੈ, ਘਰੋਂ ਬਾਹਰ ਨਿਕਲਿਆ ਤੇ ਵੀਹ ਵਿੱਚ ਗਲੀ ਵਿੱਚ ਆ ਕੇ ਖਲੋ ਗਿਆ। ਮਾਤਾ ਜੀ ਇੱਕ ਬਜ਼ੁਰਗ ਮਾਈ ਝਾੜੂ ਦੇ ਰਹੀ, ਉਹਨਾਂ ਦੀ ਆਮ ਬੋਲੀ, ਬਿਲਕੁਲ ਐਨ ਰਾਹ ਦੇ ਵਿੱਚ ਖੜਾ ਹੈ। ਉਹਨੇ ਨਿੱਕੀ ਜਿਹੀ ਆਵਾਜ਼ ਵਿੱਚ ਕਿਹਾ, ਪਾਸੇ ਹੋ। ਸੁਣੀ ਨਹੀਂ ਉਹਦੀ ਗੱਲ, ਆਪਣੀਆਂ ਸੁਰਤਾਂ ਵਿੱਚ, ਖਿਆਲਾਂ ਵਿੱਚ ਸੁਰਤ ਗਵਾਚੀ ਹੋਈ ਹੈ। ਉਹਨੇ ਅਖੀਰ ਥੋੜ੍ਹਾ ਜਿਹਾ ਤਾ ਨਾਲ ਕਿਹਾ, ਕਾਹਲੇਪਨ ਨਾਲ ਉਹਨੇ ਕਿਹਾ, ਵੇ ਪਰੇ ਹੋ ਜਾ, ਅੱਧ 'ਚ ਖਲੋ ਕੇ ਕਿਉਂ ਖੇਹ ਪਵਾਉਣਾ ਸਿਰ 'ਚ। ਉਹਨੇ ਤੇ ਆਪਣੇ ਹਿਸਾਬ ਨਾਲ ਕਿਹਾ, ਮਾਂ ਦੀ ਕਹੀ ਹੋਈ ਤਾ ਦੇ ਕੇ ਉੱਚੀ ਸੁਰ ਦੀ ਗੱਲ ਕੰਨਾਂ 'ਚ ਪਈ ਤੇ ਸਬੱਬ ਨਾਲ ਹੀ ਉਹਦਾ ਮੂੰਹ ਘਰ ਵੱਲ ਨੂੰ ਸੀ, ਘਰ ਵੱਲ ਨੂੰ ਹੋ ਗਿਆ। ਜਿਹੜੀ ਉਲਝਣ ਵਿੱਚੋਂ ਉਹ ਇੰਨੇ ਦਿਨਾਂ ਦਾ ਨਿਕਲ ਨਹੀਂ ਸੀ ਸਕਿਆ, ਉਹਨਾਂ ਸ਼ਬਦਾਂ ਨੇ ਕੱਢਿਆ। ਜਦੋਂ ਘਰ ਵੱਲ ਨੂੰ ਮੂੰਹ ਹੋਇਆ, ਆਪਣੇ ਪਰਿਵਾਰ ਨੂੰ ਵੇਖਿਆ ਤੇ ਨਾਲ ਹੀ ਚਿਹਰੇ ਤੇ ਮੁਸਕਰਾਹਟ ਆ ਗਈ। ਕਹਿੰਦਾ ਸੱਚੀ ਗੱਲ ਹੈ, ਹੋਰ ਗੱਲਾਂ ਦੀਆਂ ਗੱਲਾਂ, ਦੁਬਿਧਾ 'ਚ ਪੈ ਕੇ ਬੰਦਾ ਸਿਰ 'ਚ ਖੇਹੀ ਪਵਾਉਂਦਾ, ਨਾ ਉੱਧਰ ਜੋਗਾ ਨਾ ਉੱਧਰ ਜੋਗਾ। ਮਸਲਾ ਹੱਲ ਹੋ ਗਿਆ। ਕਹਿਣ ਲੱਗਿਆ ਵੀ ਸੰਨਿਆਸ ਵਾਲੇ ਰਾਹ ਤੇ ਨਹੀਂ ਤੁਰਨਾ, ਇੱਥੇ ਹੀ ਕੁਝ ਚਾਰਾਜੋਈ ਕਰਾਂਗੇ, ਭਲੇ ਬਣਨ ਦੀ, ਚੰਗੇ ਬਣਨ ਦੀ, ਉਹ ਗੱਲ ਵੱਖਰੀ ਹੈ। ਪਰ ਇਸ ਤਰ੍ਹਾਂ ਬੇਰੁਖੀ ਆਪਣੇ ਫਰਜ਼ਾਂ ਤੋਂ ਭੱਜਣ ਵਾਲੀ ਗੱਲ ਜਿਹੜੀ ਉਹ ਕੋਈ ਬਹੁਤੀ ਸਿਆਣੀ ਜਾਂ ਚੰਗੀ ਨਹੀਂ। ਜਿਹੜਾ ਇੱਥੋਂ ਦਾ ਨਾ ਹੋ ਸਕਿਆ ਉੱਥੋਂ ਦਾ ਕਿਵੇਂ ਹੋਏਗਾ? ਜੇ ਕੁਝ ਪਾਉਣਾ ਹੋਇਆ ਤੇ ਇੱਥੋਂ ਹੀ ਮਿਲ ਜਾਏਗਾ, ਨਾ ਪਾਉਣਾ ਹੋਇਆ ਤੇ ਕਿਤੇ ਵੀ ਨਹੀਂ ਲੱਭਣਾ। ਮਨੁੱਖ ਤੀਰਥ ਤੇ ਜਾਂਦਾ ਹੈ, ਬੜੇ ਬੜੇ ਲੋਕਾਂ ਦੇ ਕੋਲ ਆਪਣੇ ਫਰਜ਼, ਸੰਬੰਧ, ਜ਼ਿੰਮੇਵਾਰੀਆਂ ਛੱਡ ਕੇ ਭੱਜ ਜਾਂਦਾ ਹੈ। ਜਿਸ ਬੰਦੇ ਨੇ ਪਹਿਲਾਂ ਹੀ ਅੰਤਰ ਨਹੀਂ ਖੋਜਿਆ, ਉੱਥੇ ਜਾ ਕੇ ਉਹ ਨਵੇਂ ਧੜੇ 'ਚ ਬੱਝ ਜਾਂਦਾ, ਫਿਰ ਧੜੇ ਲੜਦੇ ਰਹਿੰਦੇ। ਸੰਨਿਆਸੀਆਂ ਦੇ ਦਸ ਧੜੇ ਨੇ, ਉਦਾਸੀਆਂ ਦੇ ਆਪਣੇ ਧੜੇ ਨੇ, ਜੋਗੀਆਂ ਦੇ ਬਾਰਾਂ ਪੰਥ ਨੇ। ਹਰ ਕੋਈ ਆਪਣੇ ਆਪ ਨੂੰ ਵਡਿਆਉਂਦਾ, ਦੂਜੇ ਨੂੰ ਛੁਟਿਆਉਂਦਾ। ਕੰਪੀਟੀਸ਼ਨ ਹੈ, ਤਿਆਗੀਆਂ 'ਚ ਵੀ ਕੰਪੀਟੀਸ਼ਨ ਹੈ।
ਭਗਤੀ ਕਰਨ ਵਾਲਿਆਂ ਦਾ, ਭਗਤੀ ਕਰਨ ਦਾ ਦਾਅਵਾ ਕਰਨ ਵਾਲੇ, ਖਿਮਾ ਕਰਿਓ, ਲਫ਼ਜ਼ ਥੋੜ੍ਹਾ ਕੌੜਾ ਹੋ, ਉਹਨਾਂ 'ਚ ਵੀ ਕੰਪੀਟੀਸ਼ਨ ਹੈ। ਤੁਸੀਂ ਇੱਕ ਕੋਲ ਜਾਓਗੇ, ਉਹ ਹੋਰ ਤਰੀਕੇ ਦੀ ਸਾਧਨਾ ਦੱਸੇ, ਦੂਜਾ ਹੋਰ ਤਰੀਕੇ ਦੀ ਦੱਸੇਗਾ, ਬੜੀਆਂ ਉਲਝਣਾਂ ਨੇ। ਸਧਾਰਨ ਬੰਦਾ ਕੀ ਕਰੇ, ਉਹ ਕਿੱਥੇ ਜਾਏ? ਹਰ ਇੱਕ ਦੀ ਆਪਣੀ ਧਾਰਨਾ ਹੈ। ਹਜ਼ੂਰ ਨੇ ਆਖਿਆ ਉਸ ਵੇਲੇ ਸਾਰੀਆਂ ਧਾਰਨਾਵਾਂ ਇੱਕ ਪਾਸੇ ਹੋ ਜਾਂਦੀਆਂ ਨੇ ਜਦੋਂ ਤੁਸੀਂ ਖੁਦ ਨੂੰ ਪਛਾਣਨ ਦੇ ਆਹਰ ਵਿੱਚ ਲੱਗ ਜਾਂਦੇ ਹੋ, ਹੋਰ ਕੋਈ ਤਰੀਕਾ ਨਹੀਂ। ਤੋ ਸਾਹਿਬ ਸਤਿਗੁਰੂ ਜੀ ਫਰਮਾਉਂਦੇ ਨੇ, ਕਬੀਰ ਪ੍ਰਭਾਤੇ ਤਾਰੇ ਖਿਸੈ। ਜਿਵੇਂ ਸਵੇਰ ਦਾ ਵਕਤ ਹੁੰਦਾ ਹੈ, ਸੂਰਜ ਜਿਉਂ-ਜਿਉਂ ਚੜ੍ਹਦਾ, ਦਿਨ ਦਾ ਚੜ੍ਹਾਅ ਹੁੰਦਾ ਹੈ ਨਾ ਜਿਸ ਵੇਲੇ, ਤਾਰੇ ਮੱਧਮ ਪੈ ਜਾਂਦੇ ਨੇ, ਜਿਉਂ-ਜਿਉਂ ਸੂਰਜ ਦੀ ਲੋ ਰੌਸ਼ਨੀ ਧਰਤੀ ਤੇ ਸਾਡੇ ਹਿੱਸੇ ਤੇ ਪਹੁੰਚਦੀ ਹੈ। ਰਾਤ ਨੂੰ ਟਿਮਟਿਮਾਉਣ ਵਾਲੇ ਤਾਰੇ ਮੱਧਮ ਪੈ ਜਾਂਦੇ ਨੇ, ਵਿਖਾਈ ਨਹੀਂ ਦਿੰਦੇ। ਜਿਵੇਂ ਪ੍ਰਭਾਤ ਵੇਲੇ ਤਾਰੇ ਛਿਪ ਜਾਂਦੇ ਨੇ, ਤਿਉਂ ਹੀ ਖਿਸੈ ਸਰੀਰ। ਇਸੇ ਤਰ੍ਹਾਂ ਸਾਡੇ ਗਿਆਨ ਇੰਦਰਿਆਂ ਦਾ ਵਿਵੇਕ ਮੁੱਕਦਾ ਜਾਂਦਾ ਹੈ ਪਦਾਰਥਾਂ ਦੇ ਪ੍ਰਭਾਵ ਵਿੱਚ, ਲੋਭ ਦੇ ਪ੍ਰਭਾਵ 'ਚ, ਹਿਰਸ ਦੇ ਪ੍ਰਭਾਵ 'ਚ, ਬਾਹਰ ਮੁਖੀ ਹੋ ਕੇ, ਦਵੈਸ਼ ਦੇ ਪ੍ਰਭਾਵ 'ਚ, ਵਿਕਾਰਾਂ ਦੇ ਪ੍ਰਭਾਵ ਵਿੱਚ। ਪਰ ਕਬੀਰ ਜੀ ਨੇ ਕਿਹਾ, ਇਹ ਦੋ ਅੱਖਰ ਨਾ ਖਿਸੈ ਸੋ ਗਹਿ ਰਹਿਓ ਕਬੀਰ। ਰੱਬ ਰੱਬ ਭਾਵ ਪਰਮੇਸ਼ਰ ਦਾ ਨਾਮ ਇੱਕ ਇਹੋ ਜਿਹੀ ਦਾਤ ਹੈ ਜਿਹੜੀ ਅੰਦਰੋਂ ਖੁੱਸਦੀ ਨਹੀਂ, ਗਵਾਚਦੀ ਨਹੀਂ, ਜਿਹੜੀ ਮੱਧਮ ਨਹੀਂ ਪੈਂਦੀ ਜੇ ਉਹਦੀ ਕਮਾਈ ਕੀਤੀ ਹੋਵੇ। ਭਾਵੇਂ ਜਿੰਨਾ ਮਰਜ਼ੀ ਚਾਰ ਚੁਫੇਰੇ ਲੋਭ, ਹਿਰਸ, ਦਵੈਸ਼, ਨਫ਼ਰਤ ਦਾ ਬੋਲਬਾਲਾ ਹੋਵੇ, ਜੋ ਕੁਝ ਮਰਜ਼ੀ ਆਲੇ ਦੁਆਲੇ ਦੀ ਸਿਚੁਏਸ਼ਨ ਵਿਗੜੀ ਹੋਈ ਹੋਵੇ, ਤੁਸੀਂ ਉਹਦਾ ਪ੍ਰਭਾਵ ਨਹੀਂ ਕਬੂਲਦੇ। ਜੇ ਤੁਸੀਂ ਉਸ ਪਰਮੇਸ਼ਰ ਵਾਹਿਗੁਰੂ ਦੇ ਨਾਮ ਨੂੰ ਸੋ ਗਹਿ, ਗਹਿ ਦਾ ਮਤਲਬ ਹੈ ਫੜ ਲੈਣਾ, ਹਿਰਦੇ 'ਚ ਟਿਕਾ ਲੈਣਾ, ਰਹਿਓ, ਤੇ ਉਸ ਨੂੰ ਕਮਾ ਕੇ ਤੁਸੀਂ ਜੇ ਅੰਦਰੋਂ ਟਿਕ ਗਏ ਹੋ, ਤੁਸੀਂ ਆਲੇ ਦੁਆਲੇ ਦੇ ਪ੍ਰਭਾਵ ਤੋਂ ਉਹਦੇ ਵਿੱਚ ਰਹਿ ਕੇ ਵੀ ਉਸ ਮਾਹੌਲ 'ਚ ਅਭਿੱਜ ਰਹਿੰਦੇ ਹੋ, ਮੁਕਤ ਰਹਿੰਦੇ ਹੋ। ਵਰਨਾ ਮਨੁੱਖ ਦੇ ਗਿਆਨ ਇੰਦਰੇ, ਉਹਦਾ ਸਰੀਰ ਸਿੱਥਲ ਤੇ ਕਮਜ਼ੋਰ ਹੋ ਜਾਂਦਾ ਹੈ, ਉਹ ਬਾਹਰ ਦੀ ਤਾਬ ਨੂੰ ਝੱਲ ਨਹੀਂ ਪਾਉਂਦਾ, ਆਲੇ ਦੁਆਲੇ ਦੇ ਪ੍ਰਭਾਵ ਸਾਹਮਣੇ ਟਿਕਿਆ ਨਹੀਂ ਰਹਿ ਪਾਉਂਦਾ, ਉਹ ਵੀ ਉਹੋ ਜਿਹਾ ਹੀ ਹੋ ਜਾਂਦਾ ਹੈ। ਗਰੀਬ ਨਵਾਜ ਕਿਰਪਾ ਕਰਨ, ਅਗਲੇਰੇ ਬਚਨ ਅਗਲੇ ਦੀਵਾਨ ਵਿੱਚ ਸਾਂਝੇ ਕਰਨ ਦਾ ਯਤਨ ਕਰਾਂਗੇ। ਭੁੱਲ ਚੁੱਕ ਦੀ ਖਿਮਾ, ਅਦਬ ਸਹਿਤ ਗੁਰੂ ਫਤਿਹ ਨਾਲ ਸਾਂਝ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।